Radio Punjab Today ਤੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਜੁੜੇ ਹੋਏ ਤਮਾਮ ਦਰਸ਼ਕਾਂ ਨੂੰ ਸੂਚਨਾ ਦੇ ਰਿਹਾ, ਬੜੀ ਦੁੱਖ ਭਰੀ ਘਟਨਾ ਵਾਪਰੀ ਹੈ ਜੀ ਬਠਿੰਡਾ ਤੇ ਤਲਵੰਡੀ ਸਾਬੋ ਸੜਕ ਦੇ ਉੱਪਰ, ਜਿੱਥੇ ਇੱਕ ਬੱਸ ਜਿਹੜੀ ਹੈ, ਨਿੱਜੀ ਬੱਸ, ਲਸਾੜਾ ਡਰੇਨ ਜਿਹੜੀ ਹੈ ਗੰਦੇ ਪਾਣੀ ਦੀ ਭਰੀ ਹੋਈ ਸੀ, ਉਸ ਦੇ ਵਿੱਚ ਅੱਜ ਜਿਹੜੀ ਹੈ ਰੇਲਿੰਗ ਤੋੜਦੇ ਹੋਏ ਡਿੱਗ ਪਈ, ਜਿਸ ਦੇ ਵਿੱਚ ਕੁਝ ਜਾਨੀ ਨੁਕਸਾਨ ਹੋਇਆ ਤੇ ਕੁ- ਕੁਝ ਲੋਕ ਜ਼ਖਮੀ ਹੋਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ। ਸੋ ਇਸ ਦਰਦਨਾਕ ਹਾਦਸੇ ਦੇ ਵਿੱਚ ਅਸੀਂ ਸਾਰੇ ਹੀ ਉਹਨਾਂ ਪਰਿਵਾਰਾਂ ਦੇ ਨਾਲ ਖੜੇ ਹਾਂ ਜਿਨ੍ਹਾਂ ਦੀ ਜਿਹੜੀ ਹੈ ਨੁਕਸਾਨ ਹੋਏ ਨੇ।
ਸਾਰੇ ਬੱਚੇ ਹੈ, ਬੱਸ ਕਿਉਂ ਚੱਕਦੇ ਯਾਰ?
ਉਹਨੇ ਸਾਨੂੰ ਸਾਡਾ ਪ੍ਰੋਟੋਕਾਲ ਪਤਾ ਹੈ ਜੀ। ਹੁਣ ਅਸੀਂ ਅਹ ਡਾਕਟਰ ਸਾਹਿਬ, ਕਿੰਨੀਆਂ ਕੈਜੂਅਲਟੀਜ਼ ਨੇ, ਕਿੰਨੇ ਇੰਜਰਡ ਨੇ?
ਸਾਡੇ ਕੋਲ ਇੱਥੇ ਸਿਵਲ ਹਸਪਤਾਲ ਦੇ ਵਿੱਚ ਟੋਟਲ ਅਠਾਰਾਂ ਆਏ ਸੀਗੇ। ਅਠਾਰਾਂ ਮਰੀਜ਼ਾਂ ਦੇ ਵਿੱਚੋਂ ਦੋ ਜਿਹੜੇ ਸੀਗੇ ਉਹ ਬਰੋਡ ਡੈਡ ਸੀ, ਭਾਵ ਉਹਨਾਂ ਦੀ ਮੌਤ ਪਹਿਲੇ ਹੋ ਚੁੱਕੀ ਸੀਗੀ। ਬਾਕੀ ਸਾਰੇ ਬੰਦੇ ਜਿਹੜੇ ਠੀਕ ਠਾਕ ਨੇ ਕਿ ਮਤਲਬ ਕਿ ਕੁਝ ਲੋਕਾਂ ਦੇ ਮੋਢੇ ਸੱਟ ਹੈਗੀ ਦੋ ਚਾਰ ਬੰਦਿਆਂ ਦੇ, ਜੋ ਬੱਚੇ ਆਏ ਨੇ ਉਹ ਬੱਚੇ ਬਿਲਕੁਲ ਤੰਦਰੁਸਤ ਨੇ। ਦਸ ਮਰੀਜ਼ਾਂ ਦਾ ਪਤਾ ਚੱਲਿਆ ਕਿ ਉਹ ਤਲਵੰਡੀ ਸਾਬੋ ਗਏ ਨੇ, ਉਹ ਠੀਕ ਠਾਕ ਨੇ।
ਜੀ। ਅ- ਉਹਨੇ ਸਾਨੂੰ ਸਾਡਾ ਪ੍ਰੋਟੋਕਾਲ ਪਤਾ ਹੈ ਜੀ। ਹੁਣ ਅਸੀਂ ਅ, ਡਾਕਟਰ ਸਾਹਿਬ, ਕਿੰਨੀਆਂ ਕੈਜੁਅਲਟੀਜ਼ ਨੇ, ਕਿੰਨੇ ਇੰਜਰਡ ਨੇ?
ਸਾਡੇ ਕੋਲ ਇੱਥੇ ਸਿਵਲ ਹਸਪਤਾਲ ਦੇ ਵਿੱਚ ਟੋਟਲ ਅਠਾਰਾਂ ਆਏ ਸੀਗੇ। ਅਠਾਰਾਂ ਮਰੀਜ਼ਾਂ ਦੇ ਵਿੱਚੋਂ ਦੋ ਜਿਹੜੇ ਸੀਗੇ ਉਹ ਬਰੋਡ ਡੈਡ ਸੀ, ਭਾਵ ਉਹਨਾਂ ਦੀ ਮੌਤ ਪਹਿਲੇ ਹੋ ਚੁੱਕੀ ਸੀਗੀ। ਬਾਕੀ ਸਾਰੇ ਬੰਦੇ ਜਿਹੜੇ ਠੀਕ ਠਾਕ ਨੇ ਕਿ ਮਤਲਬ ਕਿ ਕੁਝ ਲੋਕਾਂ ਦੇ ਮੋਢੇ ਸੱਟ ਹੈਗੀ ਦੋ ਚਾਰ ਬੰਦਿਆਂ ਦੇ, ਜੋ ਬੱਚੇ ਆਏ ਨੇ ਉਹ ਬੱਚੇ ਬਿਲਕੁਲ ਤੰਦਰੁਸਤ ਨੇ। ਦਸ ਮਰੀਜ਼ਾਂ ਦਾ ਪਤਾ ਚੱਲਿਆ ਕਿ ਉਹ ਤਲਵੰਡੀ ਸਾਬੋ ਗਏ ਨੇ, ਉਹ ਠੀਕ ਠਾਕ ਨੇ।
ਜੀ।